ਹਾਂ।
ਸਾਲ ਲੱਗ ਗਏ ਜ਼ਿਆਦਾ।
ਆ ਜਿਹੜਾ ਚਿੜੀਆਂ ਚੁੜੀਆਂ ਦੀ ਮੁੜ ਕੇ ਬੜੀ ਵੇਖ ਸਕਦੀ ਆ, ਤੋੜ ਹੋਈ ਆ।
ਕੁਛ ਨਾ ਕੁਛ ਤਾਂ ਉੱਡ ਜੂ ਵਿੱਚੋਂ।
ਉਹ ਹੁਣ ਚੱਲੇ ਚਾਹ ਲੈਣ।
ਹੂੰ।
ਆਪਾਂ ਵੀ ਇਹਨੂੰ ਸੈੱਟ ਕਰੀਏ ਸੀਨ।
ਅਤਿ ਸਤਿਕਾਰਯੋਗ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦਾ ਪਿੰਡ ਖਾਲੜਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਆ। ਇੱਥੇ ਅਸੀਂ ਕਿਸੇ ਸਰਕਾਰੀ ਪੁਰਾਣੀ ਇਮਾਰਤ ਨੂੰ ਦੇਖਣ ਆਏ ਸਾਂ। ਉਹ ਵੇਖ ਕੁੱਤਾ ਭੈਣ ਚੋਦ ਬੈਠਾ ਸੀ, ਉਹਨੇ ਖਾਧਾ ਹੋਣਾ ਕਬੂਤਰ।
ਕੁੱਤਾ ਕਿੰਨੂੰ ਪਿਆ?
ਬਾਬੇ ਨੂੰ।
ਕਿੱਥੇ ਆ?
ਭੱਜ ਗਿਆ।
ਕੁੱਤਾ ਕੁੱਤੀ ਸੀ?
ਕੁੱਤਾ ਸੀ। ਇਹ ਜਿਹੜੀ ਬਿਲਡਿੰਗ ਇਮਾਰਤ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਇਹ ਤਕਰੀਬਨ ਸੌ ਸਾਲ ਤੋਂ ਜ਼ਿਆਦਾ ਪੁਰਾਣੀ ਆ। ਸਾਡੀ ਸਰਕਾਰ ਅਤੇ ਸਾਡੇ ਲੋਕ ਵੀ ਬਹੁਤ ਗੰਦੇ ਆ, ਜਿਹੜੀ ਇਹਨਾਂ ਪੁਰਾਣੀਆਂ ਇਮਾਰਤਾਂ ਨੂੰ, ਬਿਲਡਿੰਗਾਂ ਨੂੰ ਸਾਂਭ ਕੇ ਨਹੀਂ ਰੱਖਦੇ। ਇਹ ਕਾਰੀਗਰੀ ਅਤੇ ਮਿਸਤਰੀ ਪੁਣੇ ਦੀ ਇੱਕ ਲਾਜਵਾਬ ਮਿਸਾਲ ਆ, ਜਿਹੜੀ ਆਉਣ ਵਾਲੀਆਂ ਸਦੀਆਂ 'ਚ ਲੋਕਾਂ ਨੂੰ ਕਈ ਤਰ੍ਹਾਂ ਦੇ ਮੈਸੇਜ ਦੇ ਸਕਦੀ ਆ ਵੀ ਬਿਨਾਂ ਕਰਪਸ਼ਨ ਤੋਂ ਬਣਾਈਆਂ ਚੀਜ਼ਾਂ ਕਿੰਨਾ ਚਿਰ ਟਾਈਮ ਕੱਢਦੀਆਂ। ਔਰ ਦੇਖ ਸਕਦੇ ਇਹਦੀਆਂ ਕੰਧਾਂ ਕਿੱਡੀਆਂ ਚੌੜੀਆਂ, ਉਸ ਟਾਈਮ 'ਤੇ ਰੌਸ਼ਨਦਾਨ ਉੱਪਰ ਛ ਛੱਤੇ ਆ, ਮਤਲਬ ਛੱਡੇ ਆ ਰੌਸ਼ਨਦਾਨ। ਆ ਜਿਹੜਾ ਅੱਗ ਬਾਲਣ ਲਈ ਬਣਾਇਆ ਹੋਣਾ, ਇਹਨੂੰ ਕੀ ਕਹਿ ਦਿੰਦੇ, ਮੈਨੂੰ ਚੇਤਾ ਭੁੱਲ ਗਿਆ ਜੀ। ਅਤੇ ਪੂਰੀ ਪੁਰਾਣੀ ਇਮਾਰਤ ਆ, ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣੀ, ਸਾਂਭੀ ਨਹੀਂ ਗਈ ਅਤੇ ਫਰਸ਼ਾਂ ਪਈਆਂ ਵਾ ਉਸ ਟਾਈਮ 'ਤੇ ਵੀ। ਫਰਸ਼ਾਂ ਛੋਟੀ ਜਿਹੀ ਗੱਲ ਨਹੀਂ ਕੋਈ। ਅਤੇ ਉੱਪਰ ਜਿਹੜੀਆਂ ਛੱਤਾਂ ਵਾ, ਉਹ ਕੁੱਬ ਜਿਹਾ ਪਾ ਕੇ ਲੋਹੇ ਦੀਆਂ ਪੱਤਰਾਂ ਜਿਹੀਆਂ ਲਾਈਆਂ ਛੱਤ ਨੂੰ, ਪਤਾ ਨਹੀਂ ਇਹਨੂੰ ਕੀ ਕਹਿੰਦੇ ਹੋਣਗੇ, ਹੈ ਨਾ, ਜਿਵੇਂ ਗਾਡਰ ਹੁੰਦੇ ਨਾ, ਅਤੇ ਇਹ ਲੈਂਟਰ ਪਿਆ ਉੱਤੇ, ਪਰ ਉਹ ਲੋਹੇ ਦੀਆਂ ਵਿੱਚ ਪੱਤਰੀਆਂ ਜਿਹੀਆਂ, ਪਤਾ ਨਹੀਂ ਗਾਡਰ ਹੀ ਹੋਣ।
ਹੈਂ? ਜਿੰਨਾਂ ਦਾ ਫਰਕ ਪੈ ਗਿਆ ਵਾ।
ਬੜਾ ਫਰਕ ਪੈ ਗਿਆ, ਹੁਣ ਸਾਢੇ ਸੱਤ ਵਜੇ ਹਨੇਰਾ ਹੋ ਜਾਂਦਾ ਪੂਰਾ।
ਅਗਲੇ ਮਹੀਨੇ ਹੋਰ ਪੈ ਜਾਣਾ। ਉੱਤੋਂ ਅਗਲੇ ਹੋਰ ਘੱਟ ਹੋ ਜਾਣੇ।
ਕਿੱਡਾ ਡਰਾਉਣਾ ਲੱਗਦਾ ਜੀ।
ਹੂੰ।